ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? 10:38 ਹੋ ਚੁੱਕੇ ਆ ਤੇ I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਨਾ। ਸ਼ੁਰੂ ਕਰਦੇ ਅੱਜ ਦਾ ਵਲੌਗ ਤੇ ਅੱਜ ਦਿਨ ਵੇਖੋ ਕਿੰਨਾ ਵਧੀਆ ਯਾਰ। ਅੱਜ ਦੇਖੋ ਤਰੀਕ ਕਿੰਨੀ ਲੱਕੀ ਆ, 11/11/2025।
11/11 2025।
2025। ਵੈਸੇ 2012 ਤੱਕ ਇਹ ਆਉਂਦਾ ਰਿਹਾ, ਮਤਲਬ ਵੀ 11 11 11, ਜਦੋਂ 2011 ਸੀ ਉਦੋਂ 11ਵੇਂ ਮਹੀਨੇ 'ਚ ਤਿੰਨੇ, ਮਤਲਬ 11 ਤਰੀਕ 11ਵਾਂ ਮਹੀਨਾ 2011, ਫਿਰ 12 ਤਰੀਕ 12ਵਾਂ ਮਹੀਨਾ 2012। ਚਲੋ ਇਹੋ ਜਿਹੇ ਗਿਆਨ ਦੇ ਨਾਲ ਸ਼ੁਰੂ ਕਰਦੇ ਅੱਜ ਦਾ ਵਲੌਗ।
ਸ਼ੁਰੂ ਕਰਦੇ ਆਂ।
ਤੇ ਆਪਾਂ ਚੱਲੇ ਆ ਸਵੇਰੇ ਸਵੇਰੇ 10:30 ਵਜੇ ਮੰਡੀ ਨੂੰ। ਦੇਖ ਲਓ ਵੀ ਗਰਮੀਆਂ ਦੇ ਵਿੱਚ ਸਾਥੋਂ ਇੰਨੀ ਸਦੇਹਾਂ ਨਿਕਲਣੀ, ਉਹਦੇ ਨਾਲ ਦਿਨ ਵੱਡੇ ਹੁੰਦੇ ਆ। ਤੇ ਆ ਸਿਆਲਾਂ ਦੇ ਵਿੱਚ ਹੁਣ ਤੁਸੀਂ ਵੇਖ ਲਓ 10:30 ਵਜੇ ਅਸੀਂ ਸ਼ਹਿਰ ਨੂੰ ਚੱਲੇ ਆ। ਕਮਾਲ ਦੀ ਗੱਲ ਜੀ ਹੈ ਵੈਸੇ ਯਾਰ। ਹੁਣ ਮੈਂ ਕਈ ਵਾਰੀ ਨੋਟ ਕੀਤਾ ਵੀ ਜਿੰਨੇ ਵਾਰੀ ਅਸੀਂ ਜਾਂਦੇ ਹਾਂ, ਅਸੀਂ ਇਸ ਵੇਲੇ ਤੁਰ ਜਾਂਦੇ ਆ, ਤੇ ਗਰਮੀਆਂ ਦੇ ਵਿੱਚ ਕਈ ਵਾਰੀ ਇਸ ਵੇਲੇ ਮਤਲਬ 11:30 12 ਤਾਂ ਪੱਕੇ ਹੀ ਸੀ ਨਾ ਜਾਣ ਦੇ, ਵੀ 11:30 12 ਵਜੇ ਘਰੋਂ ਤੁਰਦੇ ਸੀਗੇ। ਇਹ ਨਹੀਂ ਸਮਝ ਲੱਗੀ ਵੀ ਕੀ ਸੀਨ ਸੀਗਾ। ਇਹ ਮੌਸਮ ਦੇ ਨਾਲ ਸੁਭਾਅ 'ਚ ਵੀ ਤਬਦੀਲੀ ਆ ਜਾਂਦੀ ਹੈ, ਇਹ ਪਤਾ ਨਹੀਂ।
ਚਲ,
ਇਦਾਂ ਦੇ ਬਹੁਤ ਆਉਂਦੇ ਸਿਆਲਾਂ 'ਚ ਬੁੜੀਆਂ, ਫਿਰ ਵਿਹਲੀਆਂ ਹੋ ਕੇ ਨਾ ਕੰਮਾਂ ਕਾਰਾਂ 'ਚ ਫਿਰ।
ਮੈਂ ਨਹੀਂ ਲਈਆਂ ਕਦੇ।
ਫਿਰ ਤੁਸੀਂ ਇੱਕ ਹੋਰ ਦੇਖੋ, ਇਹ ਵਿਚਾਰਾ ਸਾਈਕਲ ਤੇ ਵੇਚ ਰਿਹਾ, ਠੀਕ ਹੈ, ਲੈਣੀ ਇੱਕ ਚਾਦਰ ਹੋਵੇ ਭਾਵੇਂ ਦੀ ਕਿਸੇ ਵੀ, ਹਾਂ ਸਾਰਾ ਵਿਚਾਰੇ ਨੂੰ ਹਰੇਕ ਘਰੇ ਜਿੱਥੇ ਵੀ ਰੁਕੂਗਾ ਇਹ ਤੇ ਸਾਰਾ ਖੋਲ ਖੋਲ ਦਿਖਾਉਣਾ ਪਊਗਾ, ਕੱਲੀ ਕੱਲੀ ਚਾਦਰ।
ਪਟਾਉਣਾ ਸਾਰਾ ਕੁਝ।
ਨਹੀਂ ਨਹੀਂ ਆਹ ਤਾਂ ਸੋਹਣੀ ਨਹੀਂ, ਨਹੀਂ ਨਹੀਂ ਆਹ ਸੋਹਣੀ ਆ, ਨਾ ਵੀ ਭਾਈ ਰੇਟ ਨਹੀਂ ਬਣਿਆ, ਆਹ ਦੇ ਦੇ ਚੱਲ ਬਸ ਐਂ। ਪੈਸੇ ਕਿੱਥੇ, ਬੁੜੀਆਂ ਨਾਲ ਬੁੜੀਆਂ ਕੋਲ ਪੈਸੇ ਹੁੰਦੇ ਆ, ਬੁੜੀਆਂ ਏਦਾਂ ਕਰਕੇ ਪੈਸੇ ਕਿੱਥੇ ਭਾਈ।
ਮੈਂ ਨਹੀਂ ਲਈ ਕਦੀ ਏਦਾਂ ਚੱਦਰ,
ਕਿਉਂ?
ਮਤਲਬ ਏਦਾਂ ਆਇਆ ਭਾਈ ਆਇਆ ਕੋਈ, ਏਦਾਂ ਕਦੀ ਲਈ ਨਹੀਂ ਮੈਂ। ਲਵਾਂਗੇ,
ਰਾਸ਼ੇ ਬਹੁਤ ਆਉਂਦੇ ਅੱਜ ਕੱਲ ਸਿਆਲਾਂ ਦੇ ਵਿੱਚ।
ਐਕਸਪੀਰੀਅੰਸ ਕਰਾਂਗੇ। ਉਹ ਵਿਚਾਰਿਆਂ ਦੇ ਸ਼ਾਲ ਇੰਨੇ ਮਹਿੰਗੇ, ਉਹ ਰੇਟ ਦੱਸਦੇ ਆ ਤੇ ਬੁੜੀਆਂ ਨੇ ਲੈਣਾ ਉਹਨੂੰ 200-300 ਰੁਪਏ ਚ ਹੀ,
ਕਸ਼ਮੀਰ 2-200, 2-2 ਹਾਂ, ਉਹ 15-1500 ਸ਼ਾਲ ਦਾ ਕਹਿ ਕੇ ਨਾ 2-2
2-2,000 ਰੁਪਈਆ। ਫੇਰ ਵੀ ਮੈਂ ਮਸਾਂ ਹੀ, ਮੈਂ ਕਹਿੰਦੀ ਉਹਨੂੰ 300-400 ਰੁਪਈਆ ਮਸਾਂ ਹੀ ਦਿੰਦੀ ਆ। ਵੈਸੇ ਬਾਰਗਨਿੰਗ ਵਾਲੀ ਹੁੰਦੀ ਆ ਲੇਡੀਜ਼ ਵਿੱਚ ਚੀਜ਼ ਵੀ, ਹਰੇਕ ਚੀਜ਼ ਨੂੰ ਘਟਾ ਵਧਾ ਕੇ।
ਆਈ ਆ ਫਿਰ। ਹਾਂ
ਮੇਰੇ ਤੋਂ ਨਹੀਂ ਕਰ ਹੁੰਦੀ।
ਚਲੋ
ਰੋਜ਼ ਇੱਕ ਇੱਕ ਬੰਦੇ ਦੀ ਬੈਲਟ ਆ ਰਹੀ ਹੈ ਘਰੇ।
ਤੈਨੂੰ ਸਿੱਧੀ ਇਹ।
ਅੱਜ ਮਹਿਕਦੀਪ ਦੀ ਆਈ ਆ ਪੋਸਚਰ ਸਿੱਧਾ।
ਇਹ ਛੋਟੀ ਜੀ ਮੈਨੂੰ ਤਾਂ ਬਾਹਲੀ ਲੱਗੀ ਜਾਂਦੀ ਹੈ ਕਿ ਵੈਸੇ ਟਾਈਟ ਹੋਊਗੀ ਤਾਂ ਫੇਰ।
ਟਾਈਟ ਹੋਊਗੀ ਫੇਰ ਹੀ ਮਹਿਕਦੀਪ ਹੋਊਗਾ, ਜੇ ਪੂਰੀ ਨਾਪ ਦੀ ਹੋਈ ਫਿਰ ਤੁਸੀਂ ਸਿੱਧੇ ਕਿੱਦਾਂ ਰਹੋਗੇ?
ਅੰਕਲ ਮੈਨੂੰ ਕਹਿੰਦਾ ਯਾਰ ਇਹ ਕਿਆ ਹੈ ਕਿ ਕੀ ਬੈਲਟ ਹੈ ਇਹ, ਮਤਲਬ ਮੈਂ ਕਿਹਾ ਇਹਦਾ ਲਾਇਸੈਂਸ ਬਣਾਵਾਂਗੇ। ਬਾਹਲੀ ਜ਼ਿਆਦਾ ਛੋਟੀ ਲੱਗਦੀ ਜੋਤ ਮੈਨੂੰ।
ਇੰਨਾ ਹੀ ਸਾਈਜ਼ ਕਿਹੜਾ ਸਾਈਜ਼ ਮੁਤਾਬਿਕ ਹੁੰਦੀ ਆ?
ਸਾਈਜ਼ ਮੁਤਾਬਕ ਹੀ ਹੁੰਦੀ ਹੈ ਇਹ।
ਤੁਸੀਂ ਕਿੰਨਾ ਮੰਗਾਇਆ ਸੀ?
ਮੀਡੀਅਮ ਮੰਗਾਇਆ ਸੀ।
ਫੇਰ ਹੀ ਸਹੀ ਆਊਗਾ ਮੇਰੇ ਹਿਸਾਬ ਨਾਲ ਤਾਂ ਮਹਿਕਦੀਪ।
ਚਾਹੇ ਫਰਕ ਉਹ ਤਾਂ ਹੈਗਾ, ਸਿੱਧਾ ਕਰ ਦਿੰਦੀ ਐ ਜਮਾਂ ਬੰਦੇ ਨੂੰ।
ਹਾਂ, ਸਿੱਧੇ ਹੋ ਜਾਓ।
ਢਿੱਡ ਦੇ।
ਸਹੀ ਵੈਸੇ ਤਾਂ ਮੇਰੇ ਹਿਸਾਬ ਨਾਲ ਸਹੀ ਹੈ, ਬਾਕੀ ਤੂੰ ਵੇਖ ਲੈ ਜੇ ਸਾਈਜ਼ ਕਰਾਉਣਾ ਤਾਂ।
ਐਂ।
ਉਹ ਫਿਰ ਤੇਰੇ
ਦੇਖ ਲੈਣਾ ਮੈਂ, ਘੰਟਾ ਕੁ ਲਾ ਕੇ ਦੇਖ ਲੈਣਾ।
ਹਾਂ
ਜੇ ਤਾਂ ਮੰਨ ਲਓ ਵੀ ਮੇਰੇ ਜ਼ਿਆਦਾ ਤਕਲੀਫ ਦਿੱਤੀ, ਫੇਰ ਵੱਡੀ ਮੰਗਾ ਲਾਂਗੇ, ਰਿਟਰਨ ਪਾ ਦਾਂਗੇ।
ਸਹੀ ਆਈ। ਹਾਂ।
ਤੇ ਜੇ ਦੂਜਾ ਨਾ ਤਕਲੀਫ ਹੋਈ ਫੇਰ ਸਹੀ ਹੈ, ਹਨਾ? ਵੈਸੇ ਚੀਜ਼ ਤਾਂ ਬਈ ਉਹ ਆ, ਪੈਸੇ ਲਾਏ ਤਾਂ ਉਹ ਆ।
ਉੱਪਰ ਕਰੋ ਇਹਨੂੰ ਮਾੜਾ ਜਿਹਾ, ਆ ਢਿੱਡ ਵਾਲੀ ਨੂੰ ਸਹੀ ਕਰਕੇ
ਕਿਹਨੂੰ? ਢਿੱਡ ਤੇ ਨਾ ਹੁੰਦੀ ਇਹ ਇੱਥੇ ਵੱਜਣੀ ਇਹ ਲੱਕ ਤੇ, ਫੇਰ ਹੀ ਆਉਣੀ ਹੈ ਸਹੀ ਇਹ।
ਬੰਨੋ ਵੇ ਲੱਕ ਤੇ। ਉਹ ਸਿੱਧਾ ਹੋ ਗਿਆ ਐਨ।
ਹਾਂ, ਮਤਲਬ ਆਹ ਚੀਜ਼ ਐ, ਇਹ ਬੈਕ ਪੇਨ ਵੀ ਬਹੁਤ ਹਟਾਉਂਦੀ ਹੈ ਇਹ।
ਟੱਕਲੇ ਮੈਂ ਵੀ ਲਾ ਲਿਆ ਕਰੂੰਗੀ।
ਰੀੜ੍ਹ ਦੀ ਹੱਡੀ ਸਿੱਧੀ ਕਰ ਦਿੰਦੀ ਹੈ ਨਾ ਇਹ।
ਸਹੀ ਚੀਜ਼ ਆ।
ਬਾਕੀ ਇਹ ਦੇਖਾਂਗੇ।
ਘੰਟਾ ਕੁ ਲਾ ਕੇ ਵੇਖ ਲਓ ਨਾ।
ਵੈਸੇ ਅਸਲੇ ਵਾਲੀਆਂ ਟੰਗਣ ਵਾਲੀਆਂ ਬੈਲਟਾਂ ਹੀ ਇਹੋ ਜਿਹੀਆਂ ਹੁੰਦੀਆਂ, ਇਹ ਟੰਗਿਆ ਹੁੰਦਾ ਇੱਥੇ।
ਬਣਾਵਾਂਗੇ ਲਾਇਸੈਂਸ ਕੋਈ ਨੀ।
ਨਾ ਭਰਾਵਾ, ਠੀਕ ਕਰਾਉਣਾ ਅਸਲਾ।
ਮੈਂ ਕਿਹਾ ਛੱਡ ਕਿਹੜਾ ਕੀ ਮਾਰਨੇ ਗੋਲੀ ਮਹਿੰਗੀ, ਗਾਣਾ ਨਹੀਂ ਸੁਣਿਆ?
ਉਹ ਗਰੀਬ ਬੰਦੇ ਆਪਾਂ ਹੈਗੇ, ਦਿਹਾੜੀਦਾਰ ਬੰਦੇ, ਟਾਈਮ ਪਾਸ ਕਰਨ ਵਾਲੇ ਅਸਲੇ ਉਸਲੇ।
ਬੱਚਾ ਆਪੇ ਸਾਰਾ ਕੁਝ ਪਾ ਲੈਂਦਾ ਹੁੰਦਾ ਜਦੋਂ ਉਹਨੂੰ ਠੰਡ ਲੱਗਦੀ ਆ। ਅੱਜ ਦੀਰ ਨੇ ਜੈਕਟ ਵੀ ਪਾ ਲਈ, ਦੀਰ ਨੇ ਚਾਮੀ ਵੀ ਪਾ ਲਈ, ਦੀਰ ਨੇ ਸੌਕਸ ਵੀ ਪਾ ਲਈਆਂ। ਦੀਰ ਗੁੱਡ ਗਰਲ ਹਨਾ? ਕਿ ਦੀਰ ਤਕਦੀਰ। ਮੈਂ ਵੀ ਕਟਿੰਗ ਕਰਾ ਕੇ ਆਈ ਹਾਂ ਵਾਲਾਂ ਦੀ। ਜਿਹੜੇ ਬਰਾਊਨ ਜਿਹੇ ਵਾਲ ਸੀਗੇ ਬਹੁਤ ਜ਼ਿਆਦਾ ਥੱਲੇ ਉਹ ਰਫ ਰਫ ਸੀ, ਉਹ ਸਾਰੇ ਕਢਾ ਦਿੱਤੇ। ਤੇ ਮੈਂ ਤੁਹਾਨੂੰ ਫੁੱਲ ਲੁੱਕ ਦਿਖਾਉਂਗੀ, ਉੱਤੇ ਤਾਂ ਮੈਂ ਸ਼ੂਟ ਕੀਤਾ ਨਹੀਂ। ਵੈਸੇ ਹੁਣ ਵਾਲ ਬਹੁਤ ਸਹੀ ਹੋ ਗਏ ਆ।
ਮੰਮਾ, ਮੰਮਾ, ਆ ਜਾਓ।
ਚਲੋ ਲਓ ਵੀ ਹੁਣ ਆਪਣਾ ਸਿਆਲੋ ਸਿਆਲ ਹੋਊਗਾ ਚੁੱਲ੍ਹੇ ਤੇ ਕੰਮ। ਚੁੱਲ੍ਹਾ ਲਿਆ ਕਰ ਸਟਾਰਟ। ਅੱਜ ਆਪਾਂ ਬਣਾਉਣ ਲੱਗੇ ਆ ਹਰੀ ਮੂੰਗੀ, ਉਹ ਵੀ ਚੁੱਲ੍ਹੇ ਤੇ।
ਸਿਆਲਾਂ ਨੂੰ ਨਾਲੇ ਤਾਂ ਅੱਗ ਸੇਕ ਹੋ ਜਾਂਦੀ ਆ ਤੇ ਨਾਲੇ ਆਪਣੀ ਦਾਲ ਸਬਜ਼ੀ ਬਣ ਜਾਂਦੀ ਆ। ਹਰੀ ਮੂੰਗੀ ਦੀ ਦਾਲ ਚੁੱਲ੍ਹੇ ਤੇ ਬਹੁਤ ਘੈਂਟ ਬਣਦੀ ਆ। ਇਹਨੂੰ ਆਪਾਂ ਬਸ ਲਸਣ ਤੇ ਪਿਆਜ਼ ਦਾ ਤੜਕਾ ਲਾ ਦਾਂਗੇ ਇੱਥੇ ਚੁੱਲ੍ਹੇ ਤੇ ਹੀ, ਤੇ ਮੱਧਣੀ ਨਾਲ ਇਹਨੂੰ ਘੋਟ ਦਾਂਗੇ ਤਾਂ ਕਿ ਇਹ ਥੋੜ੍ਹੀ ਜਿਹੀ ਥਿੱਕ ਹੋ ਜਾਏ ਤੇ ਘੋਟ ਜਾਵੇ ਚੰਗੀ ਤਰ੍ਹਾਂ।
ਮੈਂ ਕੈਨੀ ਲੈ ਲਾ, ਕੈਨੀ ਚ ਲਾਉਣਾ ਤੜਕਾ।
ਕੈਨੀ 'ਚ ਪਿਆ।
ਆਹ ਉਹਦੇ ਕਿਵੇਂ ਜਿਹੜਾ ਉਹਦੇ ਉਹ ਬਣਾਇਆ ਸੀਗਾ।
ਬਣਾ ਦੇ ਸ਼ੂ, ਬਣਾ ਦੇ। ਆਟੇ ਦਾ ਬਣਾ ਲਾ ਸੂਈ। ਉਹਦੇ ਚ ਪਾਊ ਬੂਟ ਜੇ ਚ। ਅੱਜ ਦਿਨੇ ਆਪਦੇ ਪਰਸ ਚ ਪਾ ਲਿਆ ਆ ਬੂਟ ਜਾ, ਤੇ ਮੈਂ ਕਿਹਾ ਲੈ ਪਰਸ ਚ ਦੇਖਾਂ ਕਿ ਪਰਸ ਚ ਤਾਂ ਹੈ ਨਹੀਂ, ਤੇ ਇਹ ਗੱਡੀ ਚ ਪਾ ਲ, ਤੇ ਸੀਗਾ ਪਰਸ ਜੇ ਚ। ਆਈ ਹੁਣ ਸਿੱਟਿਆ ਹੋਣਾ ਕਿਤੇ ਇੱਥੇ। ਉਹ ਬਾਹਰ ਪਏ ਸ਼ੂ ਰੈੱਡ ਕਲਰ ਦੇ, ਉਹ ਲੈ ਕੇ ਆ ਜਾ, ਉਹ ਪਾਉਣੇ।
ਬੇਬੇ ਆਂਦੀ ਬੱਚੂ।
ਆ ਵੇਖ ਪਏ ਸ਼ੂ। ਆ ਵੇਖ। ਲਓ ਵੀ ਚੱਲ ਪਿਆ ਚੁੱਲ੍ਹੇ ਦਾ ਕੰਮ, ਕਿਉਂਕਿ ਹੁਣ ਹੋ ਗਈ ਠੰਡ।
ਨਜ਼ਾਰਾ ਆਉਂਦਾ ਹੁਣ ਤਾਂ ਚੁੱਲ੍ਹੇ ਮੂਹਰੇ।
ਹੁਣ ਚੁੱਲ੍ਹੇ ਮੂਹਰੇ ਜੀ ਕਰਦਾ ਵੀ ਚੁੱਲ੍ਹੇ ਮੂਹਰੇ ਬੈਠੀਏ। ਵੈਸੇ ਚੁੱਲ੍ਹਾ ਰਾਣੀ ਨੇ ਵਧੀਆ ਬਣਾਤਾ।
ਹਾਂ, ਲੈ ਪਤਾ ਸੀ।
ਜੋਤ ਬਿਨਾਂ ਤਾਂ ਉਦਾਸ ਗਿਆ ਸੀਗਾ ਤੇ ਚਲੋ।
ਰਾਣੀ ਨੇ ਲਾਤੀ ਮਿੱਟੀ।
ਰਾਣੀ ਵੀ ਕੱਲ ਨੂੰ ਆਊ 4 ਦਿਨਾਂ ਬਾਅਦ, ਹਨਾ?
4 ਦਿਨ ਹੋ ਗਏ। ਦਾਸ ਉਹਨੇ ਕਰ ਰਹੇ ਸਫਾਈਆਂ।
ਹੈਂ?
ਮੈਂ ਕਿਹਾ 4 ਦਿਨ ਹੋ ਗਏ, ਦਾਸ ਉਹਨੇ ਕਰ ਰਹੇ ਸਫਾਈਆਂ। ਮੈਂ ਮਤਲਬ ਦਾਸ ਉਹਨੇ।
ਮੈਂ ਵੀ ਆਖਿਆ ਕਿਹਨੂੰ ਆਖੀ ਜਾਂਦੀ ਹੈ।
ਦੂਜੇ ਦਾਸ ਹੁਣ ਇਹ ਨਾ ਸਮਝ ਲੈਣਾ ਨਾ ਵੀ ਦਾਸ ਤੋਂ ਕਰਾਉਂਦੀ ਹੈ ਖਾਣੀ। ਮੈਂ ਕਰਦੀ ਆ ਮੈਂ ਵੀਰੇ। ਤਕਦੀਰ ਨੂੰ ਠੰਡ ਲੱਗਦੀ ਆ ਹੁਣ।
ਹੂੰ।
ਆਪੇ ਕੋਟੀ, ਆਪੇ ਜਰਾਬਾਂ।
ਚੱਲ।
ਬੱਚਾ ਆਪੇ ਪਾ ਲੈਂਦਾ। ਅੱਗ ਮੈਂ ਬਹੁਤ ਪਹਿਲਾਂ ਤਾਂ ਇੰਨੀ ਸ਼ਰ੍ਹਾ ਚੱਲਦੀ ਸੀ ਅੱਗ। ਮਾਰੀ ਫੂਕੜੀ ਨਾ ਮਾੜੀ ਜਿਹੀ।
ਅੱਜ ਆਹ ਗੱਚਕ ਦਾ ਪੈਕਟ ਲਿਆਂਦਾ ਤੇ ਅੱਜ ਮੈਂ ਨਾ ਦਿਨੇ ਇੱਕ ਗੱਚਕ ਖਾਧੀ ਸੀ 10 ਰੁਪਈਆਂ ਦੀ ਲੈ ਕੇ, ਉਹ ਇੰਨੀ ਮੋਟੀ ਸੀ ਜਦੋਂ ਜਿਹੜੀ ਉੱਥੋਂ ਜੀਰੂ ਰਹਿਮਾਨੀ ਵਾਲਿਆਂ ਤੋਂ ਪਿਛਲੇ ਸਾਲ।
ਸ਼ੈਤਾਨੀ ਤਾਂ ਇਹ ਆ ਤੇਰੀ ਵੀ ਤੂੰ ਕੱਲਾ ਖਾਨਾ ਆ। ਉਧਰ ਮੰਜੇ ਤੇ ਰੱਖੋ।
ਬਠਿੰਡਿਓਂ ਖਾਧੀ ਸੀਗੀ ਜਦੋਂ ਬੈਂਕ ਨਹੀਂ ਗਿਆ ਮੈਂ, ਉਦੋਂ ਖਾਧੀ ਸੀ। ਤੇ ਇੰਨੀ ਮੋਟੀ ਸੀ, ਉੱਤੇ ਖੋਪਾ ਲੱਗਿਆ, ਖੋਪੇ ਦਾ ਬਰਾਦਾ ਲੱਗਿਆ ਸੀ, ਜਿਵੇਂ ਜਿਵੇਂ ਉੱਥੇ ਜੀਰੂ ਰਹਿਮਾਨੀ ਕੋਲ ਲਿਆਂਦੀ ਸੀ ਗੱਚਕ ਪਿਛਲੇ ਸਾਲ।
ਉਹ ਵੀ ਆਪਾਂ ਕਿੱਥੇ ਖਾਧੀ ਸੀ ਉਹ?
ਮਲੇਰਕੋਟਲੇ।
ਆਪਾਂ ਦੋ ਦੋ ਦਿਨਾਂ ਤੋਂ ਜ਼ਿਆਦਾ ਲਿਆ।
ਜ਼ਿਆਦੇ ਨਹੀਂ, ਕੱਲ ਵੱਧ ਗਿਆ ਹੋਣਾ।
ਕੱਲ, ਹਾਂ, ਕੱਲ ਫਿਰ ਜੰਮਣ ਨਹੀਂ ਲਾਇਆ ਸੀ।
ਵੈਸੇ ਗੱਚਕ ਮੇਰੀ ਫੇਵਰੇਟ ਆ ਵੀ ਗੱਚਕ ਜਦੋਂ ਆਉਂਦੀ ਹੈ ਨਾ ਤਾਂ ਫਿਰ ਮੈਂ 3 ਮਹੀਨੇ ਮੇਰਾ ਪੂਰਾ ਚੱਲਦਾ ਗੱਚਕ ਵਾਲਾ ਕੰਮ।
ਮੈਂ ਕਿਤੇ ਡਾਈ ਹਾਰਟ ਭੈਣ ਆ।
ਤੇ ਹੁਣ ਤਾਂ ਸੁੱਖ ਨਾਲ ਅਸੀਂ ਤੰਦਰੁਸਤ ਆ, ਫਿਰ ਇਸ ਕਰਕੇ।
ਕਈ ਵਾਰ ਤਾਂ ਪਤਾ ਤੇ ਇੱਕ ਇਹ ਵੀ ਚੀਜ਼ ਆ, ਕੱਲਾ ਵੀ ਖਾ ਲੈਂਦਾ ਇਹ, ਕਈ ਵੇਲੇ ਕਿਸੇ ਨੂੰ ਪੁੱਛਦਾ ਨਹੀਂ।
ਤੇ ਕੱਲਾ ਫਿਰ ਇਹ ਚ ਕੀ ਗੱਲ ਆ? ਆਹ ਹੁਣ ਮੈਂ ਕੱਲੇ ਨਹੀਂ ਖਾਣੀਆਂ ਜਿਹੜੀਆਂ ਤਿੰਨ ਚਾਰ ਲਿਆਂਦੀਆਂ, ਪੈਕਟ ਲਿਆਂਦਾ।
ਲਓ ਬਈ।
ਪਹਿਲਾਂ ਮੈਂ ਮੂੰਗੀ ਪੰਸਾਰੀ ਕੋਲ ਲੈਣ ਲੱਗਾ ਸੀਗਾ, ਫੇਰ ਉੱਥੇ ਮੇਰੇ ਕੋਲ ਪੈਸੇ ਘੱਟ ਗਏ, ਫੋਨ ਕੋਲੇ ਨਹੀਂ ਸੀਗਾ।
ਫਿਰ ਜੋਤ ਕੌਰ ਨੇ ਲੈ ਕੇ ਦਿੱਤੀ ਆ।
ਫੇਰ ਮੈਂ ਆਉਂਦੇ ਫਿਰ ਆ ਚ ਲਈਆਂ।
ਜੋਤ ਕੌਰ ਨੇ ਲੈ।
ਉਹ ਚੰਗਾ ਭਰਾਵਾ, ਨਿੱਕੀ ਨਿੱਕੀ ਚੀਜ਼ ਤੇ ਤੈਨੂੰ ਤਾਂ ਐਂ ਆ ਵੀ ਬਸ
ਬਸ ਮੈਨੂੰ ਐ ਆ, ਮੇਰਾ ਨਾਂ ਕਿਉਂ ਨਹੀਂ ਲੈਂਦਾ ਮਹਿਕਦੀਪ?
ਤੇਰੇ ਵਡਿਆਈ ਕਰੀ ਜਾਵੇ, ਤੇਰੇ ਤੋਂ ਤਾਂ ਐਂ ਆ ਨਹੀਂ ਸਾਰੀ ਦਿਹਾੜੀ।
ਚੱਲ ਦੁੱਧ ਖਾ ਫਿਰ। ਫਰਿੱਜ
ਰੱਖੀ ਰੱਖ ਦੇ ਦੁੱਧ, ਹੁਣ ਮੈਂ ਕੀ ਕਰਾਂ ਉਹਦਾ?
ਫਰਿੱਜ ਖੋਲਣੀ ਪੈਣੀ।
ਬੁੜੀਆਂ ਵਾਲੇ ਕੰਮ ਤਾਂ ਕਰਿਆ ਕਰ ਤੂੰ ਆਪ।
ਕੀ ਗੱਲ, ਲਿਖਿਆ ਉੱਤੇ ਵੀ ਆ ਬੁੜੀਆਂ ਦੇ ਕੰਮ ਆ ਤੇ ਆ ਬੰਦਿਆਂ ਦੇ ਕੰਮ।
ਗੁੜ ਖਾਂਦੀ ਆ। ਡੈਡੀ ਕੀ ਕਹਿੰਦਾ ਸੀ? ਡੈਡੀ ਗੂੜਾ ਦੇ। ਓਏ, ਗੁੜ ਨੂੰ ਕੀ ਕਹਿੰਦਾ ਸੀ? ਗੂੜਾ।
My gosh.
ਚੰਗਾ, ਬਾਏ ਬਾਏ ਫਿਰ।
Bye bye.
Daddy ਗੂੜਾ ਦੇ।
Bunny. Daddy bunny.
Daddy ਗੂੜਾ ਦੇ। ਕੀ ਖਾਣੀ?
But
ਪੌਂਠੀ ਖਾਣੀ? ਪੌਂਠੀ ਪਾਇਆ ਕਰ ਫਿਰ ਬੜੀ ਲਈ ਤੂੰ।
ਬਣਾਉਂਦੀ ਸੀ ਤੇ ਮੁੜ ਕੇ
ਬਣਾਉਂਦੀ ਤਾਂ ਹੈ ਨਹੀਂ ਤੂੰ ਬੜੀ ਲਈ ਪੌਂਠੀ। ਬੜੀ ਹੈਗਾ ਕਿੱਥੇ ਆ? ਬੜੀ ਅੰਦਰ ਵੀ ਹੈ ਨਹੀਂ।
ਕਿੱਥੇ?
ਅੰਦਰ ਵੀ ਹੈ ਨਹੀਂਗਾ। ਕਿੱਧਰ ਗਿਆ ਸੀ ਓਏ?
ਉੱਥੇ ਕੱਟ ਤੇ ਫਿਰਦਾ ਆ। ਕੋਠੇ ਤੇ ਨਾ ਜਾਇਆ ਕਰ। ਬਿੱਲੀਆਂ ਨੂੰ ਉਹ ਬਿੱਲੀ ਤਾਂ ਨਹੀਂ ਆਈ ਮੇਰੇ ਸਾਡੇ ਬਿੱਲੀ ਆਈ ਤਾਂ ਹੀ ਗਿਆ ਹੈ।
ਡਰਾਉਣਾ ਕਾਤੇ ਪੁੱਤ ਕਾ ਹੁਣ ਹੈਂ? ਤੂੰ ਡਰਾਉਂਦਾ ਸੀ ਉਹਨੂੰ? ਡਰਾਉਂਦਾ ਸੀ? ਅੱਜ ਲੜੀਆਂ ਹੀ ਲਾਤੀਆਂ ਪਾਪੇ ਨੇ ਸਵੇਰੇ। ਮੈਂ ਤਾਂ ਵੈਸੇ ਗੱਲਾਂ ਹੀ ਕਰਦਾ ਰਹਿ ਗਿਆ 2-3 ਦਿਨ, ਬਾਪੂ ਨੇ ਫਿਰ ਕਾਰਵਾਈ ਪਾ ਵੀ ਦਿੱਤੀ। ਵੈਸੇ ਮੇਰੀ ਥੋੜੀ ਜਿਹੀ ਘੌਲ ਲੰਬੀ ਹੁੰਦੀ ਆ। ਹੁਣ ਕੱਲੀਆਂ ਉਹ ਹੀ ਰਹਿ ਗਈਆਂ, ਕੰਸੀਲਡ ਆਈਆਂ ਤੇ ਆਹਾ ਤੇ ਬਸ ਲੜੀਆਂ ਤਾਂ ਲਾਤੀਆਂ। ਬਾਹਰਲੀ ਲਾਈਟ ਵੈਸੇ ਲੱਗੀ ਆ, ਉਹ ਨਹੀਂ ਲਾਈ। ਪਾਪਾ ਕਹਿੰਦਾ ਯਾਰ ਕਈ ਵਾਰੀ ਜਗਾਉਣੀ ਪੈ ਸਕਦੀ, ਤੂੰ ਰਹਿਣ ਦੇ। ਕਹਿੰਦਾ ਨਾ ਨਹੀਂ ਲਾਉਂਦੇ। ਮੈਂ ਕਿਹਾ ਠੀਕ ਆ ਜੀ, ਤੁਹਾਡੀ ਆਪਦੀ ਇੱਛਾ ਹੈ ਫਿਰ। ਤਕਦੀਰ ਇਹੋ ਜਿਹੀਆਂ ਜੈਕਟਾਂ ਪਾ ਕੇ ਖੁਸ਼ ਆ। ਇਹਦੇ ਬਟਨ ਹੈ ਨਹੀਂਗੇ ਵੈਸੇ, ਬਿਨਾਂ ਬਟਨ ਵਾਲੀ ਹੈ, ਪਰ ਇਹ ਬਟਨ ਇਹਦੇ ਜੋ ਤਾਂ ਦੀ ਲਾਉਣੇ ਆ ਅਸੀਂ।
ਬੜੀ ਨੂੰ ਡਰਾਉਂਦੀ ਆ। ਬੜੀ ਨੂੰ ਕਾਹਤੇ ਡਰਾਉਣਾ ਪੁੱਤ? ਬੜੀ ਨੇ ਤੇਰਾ ਕੀ ਵਿਗਾੜਿਆ? ਮੌਨਸਟਰ, ਮੌਨਸਟਰ ਆ ਗਿਆ। ਇਹ ਤੇਰੇ ਤੁਰਨ ਵਾਸਤੇ ਲਿਆ ਕੇ ਦਿੱਤਾ ਸੀ ਪੁੱਤ।
Daddy Bella.
ਬਹਾਲਾ ਫਿਰ।
Daddy. Daddy Manny.
Daddy ਨੂੰ ਝੂਟੇ ਦੇਣੇ ਆ। ਲਓ ਵੀ, ਤਾਜੇ ਤਾਜੇ ਬਣੇ ਵੈਦ ਮਹਿਕਦੀਪ ਸਿੰਘ ਕੋਟਲੀ ਵਾਲੇ ਤੁਹਾਨੂੰ ਇੱਕ ਨੁਸਖਾ ਦੱਸਣ ਲੱਗੇ ਆ।
Daddy.
ਜੇਕਰ ਤੁਹਾਡੇ ਲਿਵਰ ਦੇ Enzyme ਵੱਧਦੇ ਘਟਦੇ ਰਹਿੰਦੇ ਆ, ਲਿਵਰ 'ਚ ਗਰਮੀ ਰਹਿੰਦੀ ਆ, ਫੈਟੀ ਲਿਵਰ ਦਾ ਇਸ਼ੂ ਆਇਆ, ਤਾਂ ਤੁਸੀਂ ਆ ਦੇਸੀ ਨੁਸਖਾ ਵਰਤ ਸਕਦੇ ਹੋ।
Daddy. Amanda.
ਔਰ ਬਹੁਤ ਜਣੇ ਕਹਿਣਗੇ ਬਹੁਤ ਜ਼ਿਆਦਾ ਠੰਡਾ ਹੁੰਦਾ ਆ, ਸੋ ਹਾਂ।
Daddy, chicka chicka. Chicka.
ਇਹ ਚੱਲ ਲੈ ਉੱਤਰ ਕਰ।
Okay.
ਮੈਂ ਰੱਖਦਾ ਪੁੱਤ, ਆ ਰੱਖ ਦੇਣਾ ਸਾਂਭ ਕੇ। ਇੱਕ ਮਿੰਟ ਰੁਕੋ, ਮੈਂ ਤਕਦੀਰ ਨੂੰ ਟਿਕਾਉਂਦਾ, ਫਿਰ ਤੁਹਾਨੂੰ ਨੁਸਖਾ ਦੱਸਦਾ ਹੈ। ਲਓ ਵੀ, ਮੈਂ ਰਸੋਈ 'ਚ ਹੀ ਫੇਰ ਆ ਗਿਆ ਤਕਦੀਰ ਨੂੰ ਟਿਕਾ ਕੇ। ਹੁਣ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਵੀ ਜੇਕਰ ਕਿਸੇ ਦੇ ਲਿਵਰ ਐਂਜ਼ਾਈਮ ਵੱਧਦੇ ਰਹਿੰਦੇ ਆ, ਲਿਵਰ 'ਚ ਗਰਮੀ ਰਹਿੰਦੀ ਆ, ਤਾਂ ਉਹਨੂੰ ਮਤਲਬ ਗਰਮੀ ਨੂੰ ਬਾਹਰ ਕੱਢਣ ਦਾ ਇੱਕੋ ਇੱਕ ਤਰੀਕਾ ਦੇਸੀ, ਸੌਖਾ ਅਤੇ ਸਭ ਤੋਂ ਬੈਸਟ, ਮੈਨੂੰ ਲੱਗਦਾ ਵੀ ਸਾਰਿਆਂ ਦੇ ਸਰੀਰ ਲਈ ਸਹੀ ਹੈਗਾ ਉਹ। ਤੁਸੀਂ ਸੁੱਕਾ ਆਲੂ ਬੁਖਾਰਾ ਲਿਆਉਣਾ ਅਤੇ ਇਮਲੀ ਲਿਆਉਣੀ ਹੈ, ਠੀਕ ਹੈ। ਤਾਂ ਜਿਵੇਂ ਹੁਣ ਮੈਂ ਆ ਕਿ ਮੈਂ ਹਜੇ ਵੀ ਮਤਲਬ ਆਪਣਾ ਖਿਆਲ ਰੱਖ ਰਿਹਾ, ਇੱਦਾਂ ਦੇ ਮੈਂ ਕੱਚ ਦੇ ਭਾਂਡੇ ਦੇ ਵਿੱਚ ਪੰਜ ਕੁ ਬੀਜ ਇਮਲੀ ਦੇ ਅਤੇ ਪੰਜ ਕੁ ਪੀਸ ਆਲੂ ਬੁਖਾਰੇ ਦੇ ਭਿਉਂ ਕੇ ਰੱਖਤੇ। ਹੁਣ ਓਵਰਨਾਈਟ ਇਹ ਸੋਕ ਹੋਣਗੇ ਨਾ। ਇੱਧਰ ਮੈਂ ਜੋਤ ਵਾਸਤੇ ਵੀ ਰੱਖਿਆ, ਕਿਉਂਕਿ ਮੈਂ ਹੀ ਖਿਆਲ ਰੱਖਦਾ ਉਹਦੀ ਡਾਈਟ ਦਾ ਵੀ, ਮੈਨੂੰ ਐਂ ਆ ਵੀ ਉਹ ਵੀ ਠੀਕ ਰਵੇ, ਹੈ ਨਾ। ਅਤੇ ਇਹਦੇ ਨਾਲ ਕੀ ਆ ਵੀ ਇਹ ਸਵੇਰ ਤੱਕ ਭਿੱਜ ਜਾਣਗੇ। ਸਵੇਰੇ ਫਿਰ ਕੀ ਕਰਨਾ ਆ, ਵੈਸੇ ਮੈਂ ਅਗਲੇ ਵਲੋਗ 'ਚ ਦਿਖਾ ਦੂੰਗਾ ਸਵੇਰ ਵੇਲੇ ਵੀ ਕਿਵੇਂ ਇਹਨੂੰ ਉਹ ਕਰਨਾ। ਇਹਨੂੰ ਮੈਸ਼ ਕਰ ਲੈਣਾ ਚੰਗੀ ਤਰ੍ਹਾਂ, ਜਿਹੜੇ ਉਹ ਬੀਜ ਆ ਵਿੱਚ ਜਾਂ ਇਮਲੀ ਦੇ ਜਿਹੜੇ ਡੱਕੇ ਜਿਹੇ ਹੁੰਦੇ ਆ, ਉਹ ਕੱਢ ਕੇ ਵਿੱਚੋਂ ਸੁੱਟ ਦੇਣੇ ਆ। ਅਤੇ ਜੇ ਤਾਂ ਤੁਸੀਂ ਉੱਦਾਂ ਹੀ ਪੀ ਸਕਦੇ ਹੋ ਵਿਦ ਪਲਪ ਤਾਂ ਵਧੀਆ ਆ, ਬਹੁਤ ਬੈਸਟ ਆ, ਉਹ ਵੱਧ ਅਸਰ ਕਰਦਾ। ਜੇ ਚਲੋ <coughs> ਬਾਈ ਵਾਹਿਗੁਰੂ। ਕਈ ਵਾਰੀ ਇਹ ਹੁੰਦਾ ਵੀ ਸਵੇਰ ਵੇਲੇ ਨਿਰਣੇ ਕਾਲਜੇ ਪੀਣਾ ਔਖਾ ਲੱਗਦਾ ਹਨਾ, ਤੇ ਤੁਸੀਂ ਪੁਣ ਕੇ ਵੀ ਪੀ ਸਕਦੇ ਹੋ, ਵੀ ਪਾਣੀ ਹੀ ਪੀ ਸਕਦੇ ਹੋ ਇਕੱਲਾ। ਤੇ ਇਹਦਾ ਅਸਰ ਇਹ ਹੁੰਦਾ ਆ ਵੀ ਜਦੋਂ ਤੁਸੀਂ ਨਿਰਣੇ ਕਾਲਜੇ ਪੀਣਾ, ਉਸ ਤੋਂ ਬਾਅਦ 1 ਘੰਟਾ ਕੁਛ ਖਾਣਾ ਪੀਣਾ ਨਹੀਂ ਗਾ, ਠੀਕ ਆ। ਉਸ ਤੋਂ ਬਾਅਦ ਜਿਹੜੀ ਆਪਦੀ ਡੇਲੀ ਦੀ ਡਾਈਟ ਰੂਟੀਨ ਆ ਜਿਹੜੀ ਉਹ ਸ਼ੁਰੂ ਕਰਨੀ ਆ। ਤੇ ਇਹਦਾ ਇਹ ਨਤੀਜਾ ਨਿਕਲਦਾ ਵੀ ਤੁਹਾਡੀ ਪਾਚਨ ਕਿਰਿਆ ਵਧੀਆ ਹੁੰਦੀ ਹੈ, ਡਾਈਜੈਸ਼ਨ ਸਹੀ ਹੁੰਦੀ ਹੈ, ਠੀਕ ਹੈ, ਤੇ ਲਿਵਰ ਜਿਹੜਾ ਆ ਸਹੀ ਫੰਕਸ਼ਨ ਕਰਨਾ ਸ਼ੁਰੂ ਕਰ ਦਿੰਦਾ। ਵੈਸੇ ਮੈਂ ਤਾਂ ਬਹੁਤ ਚੀਜ਼ਾਂ ਵਰਤੀਆਂ, ਮੈਂ ਇਹ ਵੀ ਵਰਤਿਆ, ਔਰ ਇਹਨੂੰ ਤੁਸੀਂ ਲਗਾਤਾਰ 15 ਦਿਨ ਤੱਕ ਪੀ ਸਕਦੇ ਹੋ, ਫਿਰ ਗੈਪ ਪਾ ਕੇ ਫਿਰ ਪੀ ਸਕਦੇ ਹੋ, ਕਿਉਂਕਿ ਫਿਰ ਐਂ ਵੀ ਜ਼ਿਆਦਾ ਵੀ ਫਿਰ ਮੁੜ ਕੇ ਸਰੀਰ ਦੇ ਵਿੱਚੋਂ ਗਰਮੀ ਜ਼ਿਆਦਾ, ਲਿਵਰ ਨੂੰ ਗਰਮੈਸ਼ ਦੀ ਵੀ ਜ਼ਰੂਰਤ ਹੁੰਦੀ ਹੈ। ਸੋ ਸਾਰੀਆਂ ਚੀਜ਼ਾਂ ਦਾ ਬੈਲੈਂਸ ਰੱਖਣਾ ਪੈਂਦਾ। ਤੇ ਮੈਂ ਤਾਂ ਵੈਸੇ 1 ਮਹੀਨਾ ਲਗਾਤਾਰ ਅਮੈਰੀਕਨ ਜਿਹੜਾ ਆ ਗਾਰਡਨ ਦਾ ਐਪਲ ਸਾਈਡਰ ਵਿਨੇਗਰ ਵੀ ਪੀਤਾ, ਤੁਸੀਂ ਵਰਤ ਕੇ ਦੇਖ ਸਕਦੇ ਹੋ। ਇਹ ਜਿਹੜੇ ਨੁਸਖੇ ਆ ਇਹਨਾਂ ਦਾ ਨੁਕਸਾਨ ਕੋਈ ਨਹੀਂ ਹੈਗਾ, ਤੁਹਾਨੂੰ ਫਾਇਦਾ 2 ਤੋਂ 4 ਦਿਨ ਦੇ ਵਿੱਚ ਪਤਾ ਲੱਗ ਸਕਦਾ ਵੀ ਤੁਹਾਨੂੰ ਫਾਇਦਾ ਕਰੂਗਾ ਕਿ ਨਹੀਂ ਕਰੂਗਾ। ਲਓ ਜੀ ਗਾਇਜ਼, ਰਾਤ ਦੇ ਵੱਜ ਗਏ 8:30 ਤੇ ਕਰਦੇ ਹਾਂ ਅੱਜ ਦੇ ਵਲੌਗ ਨੂੰ ਖਤਮ। ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਬੜੀ ਓ ਬੜੀ, ਚੱਲ ਅੰਦਰ ਪੈ, ਚੱਲ ਕੇ ਇੱਥੇ ਪਿਆ ਬਾਹਰ। ਚਲੋ ਚਲੋ, ਆ ਜਾਓ ਆ ਜਾਓ ਆ ਜਾਓ, ਉੱਠ ਕੇ ਆ ਜਾ ਆ ਜਾ ਆ ਜਾ। ਕੀ ਟੂਣੇ ਜੇ ਕਰਦੀ ਫਿਰਦੀ ਆਂ ਤੂੰ?
ਹੈ?
ਕੀ ਟੂਣੇ ਜੇ ਕਰਦੀ ਫਿਰਦੀ ਤਾਂ ਕਿ ਸਿੱਟੇ ਛੱਤ ਤੇ?
ਆਟਾ ਪਿਆ ਸੀ ਅੰਦਰ, ਉਹ ਸੁੱਟਿਆ, ਕਾਂ ਚਿੜੀਆਂ ਖਾ ਲੈਣਗੇ।
ਉਹ ਤਾਂ ਟਿਕ ਜਾ ਓਏ, ਟਿਕ ਜਾ। ਕੀ ਹੁਣ ਕੀ ਕਰੀ ਜਾਨੀ ਐ?
ਮੈਂ ਉਹ ਮਾੜਾ ਜਿਹਾ ਅੰਦਰੋਂ ਕੱਢਦੀ, ਮੋਮ ਜਿਹਾ ਡਿੱਗਿਆ ਆ।
ਇਹ ਨਾ ਕਦੇ ਕਦੇ ਭੂਤ ਇੰਨਾ ਸਵਾਰ ਹੁੰਦਾ ਫਿਰ ਇਹਦੇ ਦਿਮਾਗ ਤੇ, ਫਿਰ ਇਹ ਰਾਤ ਨਹੀਂ ਬਹਿੰਦੀ, ਦਿਨ ਨਹੀਂ ਬਹਿੰਦੀ। ਵੀ ਮਤਲਬ ਚਲੋ ਨੋਰਮਲੀ ਤਾਂ ਜਿਹੜਾ ਕੰਮ ਕਰਨਾ ਉਹ ਤਾਂ ਕਰਨਾ ਹੀ ਹੈ, ਡੇਲੀ ਸਾਫ਼ ਸਫਾਈ ਹੈ ਨਾ। ਕਿਉਂਕਿ ਹੁਣ 4-5 ਦਿਨਾਂ ਤੋਂ ਆਪਣੇ ਕੰਮ ਵਾਲੇ ਭੈਣ ਜੀ ਨਹੀਂ ਆ ਰਹੇ, ਕਿਉਂਕਿ ਹੁਣ ਵਿਆਹ ਗਏ ਹੋਏ ਆ। ਤੇ ਕਦੇ ਕਦੇ ਇਹਦੇ ਦਿਮਾਗ 'ਤੇ ਪਤਾ ਨਹੀਂ ਕੀ ਇਹਦੇ ਸਵਾਰ ਹੁੰਦਾ। ਮਤਲਬ ਹੁਣ ਇਹਦੇ ਘੰਟਾ ਹੋ ਗਿਆ ਰੋਟੀ ਖਾਣ ਤੋਂ ਬਾਅਦ ਲੱਗੀ ਪਈ ਨੂੰ। ਜਿਵੇਂ ਮੰਨ ਲਓ ਵੀ ਕੋਈ ਕੱਪੜਾ ਪਿਆ ਜਾਂ ਕੋਈ ਕੰਬਲ ਪਏ ਆ ਬਾਹਰ ਕੱਢੇ, ਉਹ ਸਾਰੇ ਚੱਕ ਕੇ ਸਾਂਭ ਤੇ ਇੱਦਾਂ ਮਤਲਬ ਚੱਕਾ ਚੱਕ ਕਰੀ ਜਾਂਦੀ ਸਾਰਾ। ਤਕਦੀਰ ਦੀਆਂ ਖੇਡਾਂ ਸਾਂਭਤੀਆਂ, ਜਿਹੜੀਆਂ ਖਿੱਲਰੀਆਂ ਖੁੱਲਰੀਆਂ ਪਈਆਂ ਸੀ ਨਾ, ਉਹਨੇ ਨਾਲ ਦੀ ਨਾਲ ਫੇਰ ਮਾਰੀ ਮੂਧੀ ਟੋਕਰੀ ਜੀ, ਫੇਰ ਖਿਲਾਰਤੀ।
ਕੀ?
ਕੁਛ ਨਹੀਂ, ਤੇਰੀਆਂ ਸਿਫਤਾਂ ਕਰਦਾ ਸੀ ਮੈਂ।
ਹਾਂ, ਸਿਫਤਾਂ ਨਹੀਂ ਕਰਦਾ ਹੁਣ, ਬਦਖੋਈਆਂ ਕਰਦਾ ਹੋਣਾ ਮੇਰੀਆਂ।
ਬੱਸ ਕਰ, ਬਦਖੋਈ ਵਾਲੀ ਕਿਹੜੀ ਗੱਲ ਬਣ ਗਈ ਇਹ?
ਵੀ ਟੈਕੇ ਨਹੀਂ ਬਹਿੰਦੀ, ਐ ਨਹੀਂ ਕਰਦੀ, ਜੋ ਨਹੀਂ ਕਰਦੀ। ਬਿਸਤਰੇ ਸਾਰੇ ਰੱਖ ਕੇ ਹਟੀਆਂ, ਉਦਾਂ ਹੀ ਕੱਢ ਕੱਢ ਕੇ ਪਤਾ ਨਹੀਂ ਕਦੋਂ ਦੇ ਰੱਖੇ ਪਏ ਆ।
ਫਿਰ ਜਦੋਂ ਕੋਈ ਆ ਜਾਂਦਾ ਜੋ ਤਾਂ ਕੱਢਣੇ ਹੀ ਪੈਂਦੇ ਆ ਹੁਣ ਅਗਲੇ ਨੂੰ।
ਮੈਂ ਕਹਿੰਦੀ ਉਹ ਫਿਰ ਅਲਮਾਰੀ 'ਚ ਰੱਖ ਦੋ, ਪੇਟੀ 'ਚ। ਚਿੱਟੇ ਆ ਉਹ ਸਾਰੇ, ਉੱਪਰੋਂ ਹਜੇ ਨਹੀਂ ਛੱਤਾਂ ਉਹ ਵਾਲੀਆਂ ਹੈਗੀਆਂ, ਉਹ ਸਾਰੀ ਮਿੱਟੀ ਉੱਤੇ ਡਿੱਗ ਜਾਂਦੀ ਉਹਨਾਂ ਦੇ। ਹੁਣ ਚਿੱਟੀ ਸਾਰੀ ਰਜਾਈ ਉਹ ਇਦਾਂ ਲੱਗਦੀ ਜਿੱਦਾਂ
ਰੱਖ ਦੋ ਦਾ ਮਤਲਬ ਕੀ ਹੁੰਦਾ?
ਨਾ ਫਿਰ ਰਖਾਉਣੇ ਹੀ ਪੈਂਦੇ ਹੁੰਦੇ ਨਾਲ ਬਿਸਤਰੇ ਪੇਟੀਆਂ 'ਚ।
ਫੇਰ?
ਫੇਰ
ਚਲੋ ਹੋ ਗਈ ਨਾ ਲੜਾਈ, ਐਂ ਕਰੀਦੀ ਆ ਲੜਾਈ ਫਿਰ ਜਦੋਂ ਲੜਾਈ ਕਰਨੀ ਹੋਵੇ। ਜਾ ਵੜਾ, ਜਾ ਵੜਾ ਅੰਦਰ, ਹੋਰ ਨਾ ਕਿਤੇ। ਤੇ ਚਲੋ ਜੀ, ਅੱਜ ਦੇ ਵਲੌਗ ਨੂੰ ਕਰਦੇ ਹਾਂ ਖਤਮ। ਅੱਜ ਅਸੀਂ ਬਠਿੰਡੇ ਗਏ ਸੀ, ਇੱਕ ਦੋ ਕੰਮ ਸੀਗੇ, ਮੈਨੂੰ ਥੋੜ੍ਹਾ ਜਿਹਾ ਕੰਮ ਸੀਗਾ ਬੈਂਕ ਦਾ, ਤੇ ਦੂਜਾ ਜੋਤ ਨੂੰ ਕੰਮ ਸੀਗਾ ਸਲੂਨ ਤੇ ਮਾੜਾ ਮੋਟਾ। ਤੇ ਬਾਕੀ ਹੁਣ ਯਾਰ ਫਿਲਹਾਲ ਘਰੇ ਹੀ ਹੁੰਦੇ ਆ ਥੋੜ੍ਹਾ ਜਿਹਾ, ਤਾਂ ਕਰਕੇ ਫਿਰ ਵਲੌਗ ਵਲੂਗ ਦੀ ਢਿੱਲ ਹੋ ਜਾਂਦੀ ਸ਼ੂਟ ਕਰਨ ਦੀ। ਤੇ ਕੋਈ ਗੱਲ ਨਹੀਂ, ਜਲਦੀ ਕਿਤੇ ਨਾ ਕਿਤੇ ਪਾਸੇ ਦਾ ਪਲਾਨ ਬਣਾਉਣੇ, ਜਾ ਕੇ ਆਉਣੇ ਕਿਤੇ, ਘੁੰਮ ਫਿਰ ਕੇ ਆਉਣੇ ਹਨਾ। ਸਿਆਲ ਆ ਗਏ, ਹੁਣ ਠੰਡ ਆ ਗਈ, ਵਿਹਲੇ ਹੈਗੇ ਆ ਹਨਾ। ਕੋਈ ਨਹੀਂ, ਲਾਉਣੇ ਸਿਸਟਮ, ਹਿਸਾਬ ਕਿਤਾਬ ਲਾ ਕੇ ਪੈਸਿਆਂ ਪੂਸਿਆਂ ਦਾ, ਫਿਰ ਬਣਾਉਣੇ ਜੀ ਸਕੀਮ। ਤੇ ਚਲੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਦੇ ਆ ਹਨਾ। ਬਾਏ ਬਾਏ ਜੀ, ਗੁੱਡ ਨਾਈਟ।